ਦੇਸ਼ ਭਰ ਦੇ ਵਿੱਚ ਇਸ ਵੇਲੇ ਹੀਟ ਵੇਵ ਚੱਲ ਰਹੀ ਹੈ ਤੇ ਤਾਪਮਾਨ ਜਿਹੜਾ ਹੈ ਉਹ ਛਿਆਲੀ ਸੰਤਾਲੀ ਡਿਗਰੀ ਤੱਕ ਜਿਹੜਾ ਉਹ ਮੈਜ਼ਰ ਕੀਤਾ ਜਾ ਰਿਹਾ ਹੈ। ਇੱਥੇ ਤੱਕ ਕਿ ਪੰਜਾਬ ਹਰਿਆਣਾ ਦੀ ਗੱਲ ਕਰੀਏ ਤੇ ਲੋਕਾਂ ਨੂੰ ਹੀਟ ਵੇਵ ਦੇ ਕਾਰਨ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਲੇਕਿਨ ਇਹ ਸਿਰਫ ਇਨਸਾਨਾਂ ਦੇ ਲਈ ਨਹੀਂ ਹੈ, ਬਲਕਿ ਜਿਹੜੇ ਜਾਨਵਰ ਹੈ, ਜਿਹੜੇ ਪੰਛੀ ਹੈ, ਉਹਨਾਂ ਨੂੰ ਵੀ ਹੀਟ ਵੇਵ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੇਕਿਨ ਉਹਨਾਂ ਵਾਸਤੇ ਪ੍ਰਬੰਧ ਕੀਤੇ ਨੇ। ਖਾਸ ਕਰ ਜੇ ਅਸੀਂ ਗੱਲ ਕਰੀਏ ਛੱਤਬੀੜ ਜ਼ੂ ਦੀ, ਉੱਥੇ ਖਾਸ ਪ੍ਰਬੰਧ ਕੀਤੇ ਗਏ ਨੇ ਜਾਨਵਰਾਂ ਦੇ ਲਈ, ਪੰਛੀਆਂ ਦੇ ਲਈ, ਤਾਂ ਜੋ ਇਸ ਹੀਟ ਵੇਵ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ। ਤੇ ਇਸ ਵੇਲੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜੰਗਲ ਦਾ ਰਾਜਾ ਸ਼ੇਰ ਆਖਿਰ ਕਿਸ ਤਰੀਕੇ ਨਾਲ ਉਹਨਾਂ ਨੂੰ ਇਸ ਮੌਸਮ ਦੇ ਵਿੱਚ ਠੰਡਕ ਦਿਲਾਈ ਜਾ ਰਹੀ ਹੈ, ਰਾਹਤ ਦਿੱਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਕੂਲਰ ਲੱਗਿਆ ਹੈ ਕਿਉਂਕਿ ਅੰਦਰ ਜਿਹੜੇ ਹੈ ਉਹ ਸ਼ੇਰ ਨੇ, ਅੰਦਰ ਜਿਹੜੇ ਉਹਨਾਂ ਦੇ ਲਈ ਥਾਂ ਰੱਖੀ ਗਈ ਹੈ ਜਿੱਥੇ ਉਹ ਬੈਠਦੇ ਨੇ, ਉਹਨਾਂ ਦੇ ਲਈ ਕਮਰੇ ਬਣਾਏ ਗਏ ਨੇ ਤੇ ਉੱਥੇ ਤੁਹਾਨੂੰ ਦਿਖਾਵਾਂਗੇ। ਲੇਕਿਨ ਵਿਵਸਥਾ ਕੀ ਹੈ, ਠੰਡੇ ਦੇ ਲਈ ਪਾਣੀ ਦੇ ਕੂਲਰ ਲਗਾਏ ਗਏ ਨੇ ਤਾਂ ਜੋ ਉਹਨਾਂ ਨੂੰ ਜਿਹੜਾ ਹੈ ਉਹ ਨਾ ਲੱਗੇ, ਕਿਸੇ ਵੀ ਤਰੀਕੇ ਨਾਲ ਗਰਮੀ ਤੋਂ ਸਾਹਮਣਾ ਨਾ ਕਰਨਾ ਪਏ। ਤੇ ਅੰਦਰ ਤੁਹਾਨੂੰ ਦਿਖਾ ਵੀ ਦਿੰਦੇ ਹੈ ਬੱਬਰ ਸ਼ੇਰ, ਕਿਉਂਕਿ ਅਕਸਰ ਅਸੀਂ ਸਟੋਰੀਜ਼ ਦੇ ਵਿੱਚ ਜਿਹੜਾ ਹੈ ਉਹ ਪੜ੍ਹਦੇ ਹਾਂ, ਲੇਕਿਨ ਵਿਵਸਥਾ ਇੱਥੇ ਜਿਹੜੀ ਹੈ ਉਹਨਾਂ ਨੂੰ ਗਰਮੀ ਦੇ ਵਿੱਚ, ਜਿਵੇਂ ਆਪਾਂ ਵੀ ਗਲੂਕੋਸ ਜਿਹੜਾ ਹੈ ਉਹ ਪੀਂਦੇ ਹੈ ਤੇ ਸ਼ੇਰਾਂ ਨੂੰ ਵੀ ਜਿਹੜਾ ਹੈ ਉਹ ਗਲੂਕੋਸ ਦੇਣਾ ਪੈਂਦਾ ਹੈ। ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਗਲੂਕੋਸ ਦਿੱਤਾ ਜਾਂਦਾ ਹੈ, ਸਭ ਤੋਂ ਪਹਿਲਾਂ ਤਾਂ ਜਿਹੜੇ ਇੱਥੇ ਅਟੈਂਡੈਂਟ ਨੇ ਉਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਗਲਵਸ ਪਾਏ ਨੇ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਬੈਕਟੀਰੀਆ ਜਿਹੜਾ ਉਹ ਨਾ ਜਾਵੇ। ਇਸ ਤੋਂ ਇਲਾਵਾ ਹੱਥਾਂ ਦੇ ਵਿੱਚ ਗਲਵਜ਼ ਹੈ ਤੇ ਮੂੰਹ ਤੇ ਮਾਸਕ ਲਾਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਤੇ ਬੱਬਰ ਸ਼ੇਰ ਦੀ ਆਵਾਜ਼ ਤੁਸੀਂ ਸੁਣ ਵੀ ਰਹੇ ਹੋ ਤੇ ਆਪਣੇ ਆਕਰਮਕ ਤਰੀਕੇ ਦੇ ਨਾਲ ਜਿਹੜਾ ਬੱਬਰ ਸ਼ੇਰ ਹੈ ਡਰਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਿਹਾ, ਲੇਕਿਨ ਪਿੰਜਰੇ ਦੇ ਵਿੱਚ ਬੰਦ ਹੈ, ਇਸ ਕਰਕੇ ਜਿਹੜਾ ਹੈ ਆਪਣਾ ਬਚਾਓ ਹੋ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਵੀ ਸਕਦੇ ਹੋ ਕਿ ਬੱਬਰ ਸ਼ੇਰ ਆਪਣਾ ਜਿਹੜਾ ਹੈ ਉਹ ਰੂਪ ਦਿਖਾ ਵੀ ਰਿਹਾ ਹੈ। ਤੇ ਦੂਜੇ ਪਾਸੇ ਵੀ ਸਾਨੂੰ ਨਜ਼ਰ ਆ ਰਿਹਾ ਹੈ ਕਿ ਇੱਥੇ ਵੀ ਜਿਹੜਾ ਹੈ ਉਹ ਸ਼ੇਰ ਹੈ ਤੇ ਇਹਨਾਂ ਨੂੰ ਗਲੂਕੋਸ ਜਿਹੜਾ ਹੈ ਉਹ ਦਿੱਤਾ ਜਾ ਰਿਹਾ, ਕਿਉਂਕਿ ਗਰਮੀਆਂ ਦੇ ਵਿੱਚ ਜਿਹਨੂੰ ਜਿਵੇਂ ਸਾਨੂੰ ਗਰਮੀ ਲੱਗਦੀ ਹੈ ਉਵੇਂ ਹੀ ਇਹਨਾਂ ਨੂੰ ਵੀ ਗਰਮੀ ਲੱਗਦੀ ਹੈ ਤੇ ਉਹਨਾਂ ਦੇ ਲਈ ਵਿਵਸਥਾ ਕੀਤੀ ਗਈ ਹੈ। ਅੰਦਰ ਵੀ ਪੱਖੇ ਲਾਏ ਗਏ ਨੇ ਤੇ ਕੂਲਰ ਦੀ ਹਵਾ ਜਿਹੜੀ ਹੈ ਉਹ ਇਹਨਾਂ ਨੂੰ ਵੱਜਦੀ ਹੈ ਤੇ ਇਹਨਾਂ ਨੂੰ ਜਿਹੜੀ ਹੈ ਉਹ ਗਰਮੀ ਨਹੀਂ ਲੱਗਦੀ ਹੈ। ਤੇ ਇਸ ਤਰੀਕੇ ਨਾਲ ਪਿੰਜਰੇ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਹੈ। ਪ੍ਰੋਪਰ ਉਹਨਾਂ ਦਾ ਪ੍ਰੋਟੋਕਾਲ ਦੇ ਤਹਿਤ ਕੀ ਕੁਝ ਉਹਨਾਂ ਦੀ ਡਾਈਟ ਹੈ, ਕਦ ਉਹਨਾਂ ਨੂੰ ਵੈਕਸੀਨ ਲੱਗੀ ਹੈ, ਕੀ ਕਰਨਾ ਹੈ ਕੀ ਨਹੀਂ, ਤੇ ਕਿਹੜੇ ਕਿਹੜੇ ਲਾਇਨ ਹੈ, ਉਹਨਾਂ ਦੇ ਨਾਮ ਵੀ ਇੱਥੇ ਲਿਖੇ ਗਏ ਹੈ। ਤੇ ਇਸ ਤੋਂ ਇਲਾਵਾ ਵੀਕਲੀ ਉਹਨਾਂ ਨੂੰ ਕੀ ਕੁਝ ਦਿੱਤਾ ਜਾਂਦਾ ਹੈ, ਉਹਨਾਂ ਦੀ ਡਾਈਟ ਕੀ ਰਹਿਣੀ ਚਾਹੀਦੀ ਹੈ, ਉਸ ਸਾਰੀ ਚੀਜ਼ਾਂ ਦੀ ਜਿਹੜੀ ਹੈ ਉਹ ਇੱਥੇ ਦਿਖਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਵੈਕਸੀਨ ਕਦੋਂ ਲੱਗਦੀ ਹੈ, ਇਹ ਸਾਰੀ ਚੀਜ਼ਾਂ ਇੱਥੇ ਜਿਹੜੀਆਂ ਮੇਨਟੇਨ ਕੀਤੀ ਜਾਂਦੀ ਹੈ। ਜਿਹੜੀ ਛੱਤਬੀੜ ਜ਼ੂ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਇਸ ਚੀਜ਼ ਨੂੰ ਮੈਨੇਜ ਕਰਦਾ ਹੈ। ਤੇ ਤਸਵੀਰ ਤੁਸੀਂ ਦੇਖੀ ਜਿਹੜੀ ਹੈ ਬੱਬਰ ਸ਼ੇਰ ਦੀ। ਹੁਣ ਤੁਹਾਨੂੰ ਹੋਰ ਵੀ ਜਾਨਵਰਾਂ ਦੇ, ਹੋਰ ਵੀ ਜਿਹੜੇ ਪੰਛੀ ਨੇ, ਆਖਿਰ ਉਹਨਾਂ ਦਾ ਉਹਨਾਂ ਦੀ ਕਿਸ ਤਰੀਕੇ ਨਾਲ ਦੇਖਭਾਲ ਕੀਤੀ ਜਾਂਦੀ ਹੈ, ਇਹ ਵੀ ਤੁਹਾਨੂੰ ਦਿਖਾਵਾਂਗੇ।
ਬੱਬਰ ਸ਼ੇਰ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਲੈਪਰਡ ਦਾ ਆਖਿਰ ਕਿਸ ਤਰੀਕੇ ਨਾਲ ਇੱਥੇ ਖਿਆਲ ਰੱਖਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਸਪ੍ਰਿੰਕਲਰ ਜਿਹੜੇ ਹੈ ਉਹ ਚਾਲੂ ਨੇ। ਫਿਲਹਾਲ ਲੈਪਰਡ ਜਿਹੜਾ ਉਹ ਰੈਸਟ ਮੋਡ ਤੇ, ਕਿਉਂਕਿ ਗਰਮੀ ਇੰਨੀ ਕੀ ਜ਼ਿਆਦਾ ਹੈ ਤੇ ਆਪਣੇ ਆਪ ਨੂੰ ਦਰਖਤ ਦੇ ਥੱਲੇ, ਸ਼ੈੱਡ ਦੇ ਥੱਲੇ ਸ਼ੈੱਡ ਬਣਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਬਾਂਸ ਦੀ ਡੰਡੀਆਂ ਦੇ ਨਾਲ ਜਿਹੜੀ ਹੈ ਉਹ ਸ਼ੈੱਡ ਤਿਆਰ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਇੱਕ ਪਾਣੀ ਦਾ ਭਰਿਆ ਹੋਇਆ ਇੱਥੇ ਇੱਕ ਸਵਿਮਿੰਗ ਪੂਲ ਟਾਈਪ ਵੀ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਲੈਪਰਡ ਨੂੰ ਠੰਡਾ ਰੱਖਦਾ ਹੈ। ਇਸ ਦੀ ਜਿਹੜੀ ਸਪੀਸ ਹੈ ਉਹ ਤੁਹਾਨੂੰ ਜਾ- ਦੱਸ ਦਿੰਦੇ, ਜੈਗੁਆਰ ਸਪੀਸ ਦਾ ਹੈ ਤੇ ਇਸ ਦਾ ਨਾਮ ਜਿਹੜਾ ਕਿ ਇੱਥੇ ਰੱਖਿਆ ਗਿਆ ਈਸ਼ੂ ਹੈ। ਤੇ ਈਸ਼ੂ ਆਪਣੇ ਆਪ ਨੂੰ ਫਿਲਹਾਲ ਇਸ ਦਰਖਤ ਦੇ ਥੱਲੇ ਆਪਣੇ ਆਪ ਨੂੰ ਧੁੱਪ ਤੋਂ ਬਚਾਏ ਹੋਏ ਹੈ। ਤੇ ਇਸ ਤੇ ਦੇਸ਼ ਭਰ ਦੇ ਵਿੱਚ ਇਸ ਵੇਲੇ ਹੀਟ ਵੇਵ ਚੱਲ ਰਹੀ ਹੈ ਤੇ ਤਾਪਮਾਨ ਜਿਹੜਾ ਹੈ ਉਹ ਛਿਆਲੀ ਸੰਤਾਲੀ ਡਿਗਰੀ ਤੱਕ ਜਿਹੜਾ ਉਹ ਮੈਜ਼ਰ ਕੀਤਾ ਜਾ ਰਿਹਾ ਹੈ। ਇੱਥੇ ਤੱਕ ਕਿ ਪੰਜਾਬ ਹਰਿਆਣਾ ਦੀ ਗੱਲ ਕਰੀਏ ਤੇ ਲੋਕਾਂ ਨੂੰ ਹੀਟ ਵੇਵ ਦੇ ਕਾਰਨ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਲੇਕਿਨ ਇਹ ਸਿਰਫ ਇਨਸਾਨਾਂ ਦੇ ਲਈ- ਲਈ ਨਹੀਂ ਹੈ, ਬਲਕਿ ਜਿਹੜੇ ਜਾਨਵਰ ਹੈ, ਜਿਹੜੇ ਪੰਛੀ ਹੈ, ਉਹਨਾਂ ਨੂੰ ਵੀ ਹੀਟ ਵੇਵ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੇਕਿਨ ਉਹਨਾਂ ਵਾਸਤੇ ਪ੍ਰਬੰਧ ਕੀਤੇ ਨੇ। ਖਾਸ ਕਰ ਜੇ ਅਸੀਂ ਗੱਲ ਕਰੀਏ ਛੱਤਬੀੜ ਜ਼ੂ ਦੀ, ਉੱਥੇ ਖਾਸ ਪ੍ਰਬੰਧ ਕੀਤੇ ਗਏ ਨੇ ਜਾਨਵਰਾਂ ਦੇ ਲਈ, ਪੰਛੀਆਂ ਦੇ ਲਈ, ਤਾਂ ਜੋ ਇਸ ਹੀਟ ਵੇਵ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ। ਤੇ ਇਸ ਵੇਲੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜੰਗਲ ਦਾ ਰਾਜਾ ਸ਼ੇਰ ਆਖਿਰ ਕਿਸ ਤਰੀਕੇ ਨਾਲ ਉਹਨਾਂ ਨੂੰ ਇਸ ਮੌਸਮ ਦੇ ਵਿੱਚ ਠੰਡਕ ਦਿਲਾਈ ਜਾ ਰਹੀ ਹੈ, ਰਾਹਤ ਦਿੱਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਕੂਲਰ ਲੱਗਿਆ ਹੈ ਕਿਉਂਕਿ ਅੰਦਰ ਜਿਹੜੇ ਹੈ ਉਹ ਸ਼ੇਰ ਅ, ਨੇ, ਅੰਦਰ ਜਿਹੜੇ ਉਹਨਾਂ ਦੇ ਲਈ ਅ, ਥਾਂ ਰੱਖੀ ਗਈ ਹੈ ਜਿੱਥੇ ਉਹ ਬੈਠਦੇ ਨੇ, ਉਹਨਾਂ ਦੇ ਲਈ ਕਮਰੇ ਬਣਾਏ ਗਏ ਨੇ ਤੇ ਉੱਥੇ ਤੁਹਾਨੂੰ ਦਿਖਾਵਾਂਗੇ। ਲੇਕਿਨ ਵਿਵਸਥਾ ਕੀ ਹੈ? ਠੰਡੇ ਕ- ਦੇ ਲਈ ਪਾਣੀ ਦੇ ਕੂਲਰ ਲਗਾਏ ਗਏ ਨੇ ਤਾਂ ਜੋ ਉਹਨਾਂ ਨੂੰ ਜਿਹੜਾ ਹੈ ਉਹ ਅ, ਨਾ ਲੱਗੇ, ਕਿਸੇ ਵੀ ਤਰੀਕੇ ਨਾਲ ਗਰਮੀ ਤੋਂ ਸਾਹਮਣਾ ਨਾ ਕਰਨਾ ਪਏ। ਤੇ ਅੰਦਰ ਤੁਹਾਨੂੰ ਦਿਖਾ ਵੀ ਦਿੰਦੇ ਆ ਬੱਬਰ ਸ਼ੇਰ, ਕਿਉਂਕਿ ਅਕਸਰ ਅਸੀਂ ਸਟੋਰੀਜ਼ ਦੇ ਵਿੱਚ ਜਿਹੜਾ ਹੈ ਉਹ ਪੜ੍ਹਦੇ ਹਾਂ, ਲੇਕਿਨ ਦੇਸ਼ ਭਰ ਦੇ ਵਿੱਚ ਇਸ ਵੇਲੇ ਹੀਟ ਵੇਵ ਚੱਲ ਰਹੀ ਹੈ ਤੇ ਤਾਪਮਾਨ ਜਿਹੜਾ ਹੈ ਉਹ ਛਿਆਲੀ ਸੰਤਾਲੀ ਡਿਗਰੀ ਤੱਕ ਜਿਹੜਾ ਉਹ ਮੈਜ਼ਰ ਕੀਤਾ ਜਾ ਰਿਹਾ ਹੈ। ਇੱਥੇ ਤੱਕ ਕਿ ਪੰਜਾਬ ਹਰਿਆਣਾ ਦੀ ਗੱਲ ਕਰੀਏ ਤੇ ਲੋਕਾਂ ਨੂੰ ਹੀਟ ਵੇਵ ਦੇ ਕਾਰਨ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਲੇਕਿਨ ਇਹ ਸਿਰਫ ਇਨਸਾਨਾਂ ਦੇ ਲਈ- ਲਈ ਨਹੀਂ ਹੈ, ਬਲਕਿ ਜਿਹੜੇ ਜਾਨਵਰ ਹੈ, ਜਿਹੜੇ ਪੰਛੀ ਹੈ, ਉਹਨਾਂ ਨੂੰ ਵੀ ਹੀਟ ਵੇਵ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੇਕਿਨ ਉਹਨਾਂ ਵਾਸਤੇ ਪ੍ਰਬੰਧ ਕੀਤੇ ਨੇ। ਖਾਸ ਕਰ ਜੇ ਅਸੀਂ ਗੱਲ ਕਰੀਏ ਛੱਤਬੀੜ ਜ਼ੂ ਦੀ, ਉੱਥੇ ਖਾਸ ਪ੍ਰਬੰਧ ਕੀਤੇ ਗਏ ਨੇ ਜਾਨਵਰਾਂ ਦੇ ਲਈ, ਪੰਛੀਆਂ ਦੇ ਲਈ, ਤਾਂ ਜੋ ਇਸ ਹੀਟ ਵੇਵ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ। ਤੇ ਇਸ ਵੇਲੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜੰਗਲ ਦਾ ਰਾਜਾ ਸ਼ੇਰ ਆਖਿਰ ਕਿਸ ਤਰੀਕੇ ਨਾਲ ਉਹਨਾਂ ਨੂੰ ਇਸ ਮੌਸਮ ਦੇ ਵਿੱਚ ਠੰਡਕ ਦਿਲਾਈ ਜਾ ਰਹੀ ਹੈ, ਰਾਹਤ ਦਿੱਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਗਏ। ਸਪ੍ਰਿੰਕਲਰਸ, ਗ੍ਰੀਨ ਕਲਰ ਦੀ ਜਿਹੜੀ ਇੱਥੇ ਛੱਤ ਹੈ ਤਾਂ ਜੋ ਜਿਹੜਾ ਹੈ ਉਹ ਠੰਡਕ ਸਾਨੂੰ ਦੇਖਣ ਨੂੰ ਮਿਲੇ। ਤੇ ਸਪ੍ਰਿੰਕਲਰਸ ਦੋਨੋਂ ਪਾਸੇ ਚੱਲ ਰਿਹਾ ਹੈ। ਇੱਕ ਵਾਰੀ ਆਪਾਂ ਦੇਖ ਵੀ ਸਕਦੇ ਤਸਵੀਰਾਂ ਦੇ ਵਿੱਚ ਕਿ ਸਪ੍ਰਿੰਕਲਰਸ ਜਿਹੜੇ ਉਹ ਦੋਨੋਂ ਹੀ ਜਿਹੜੇ ਇੱਥੇ ਪਿੰਜਰੇ ਹੋਏ ਨੇ।
ਇੱਕ ਇੱਥੇ ਜੰਗਲ ਜੰਗਲੀ ਬਿੱਲੀ ਜਿਸ ਨੂੰ ਅਸੀਂ ਕਹਿੰਦੇ ਹਾਂ, ਇੱਕ ਜੰਗਲੀ ਬਿੱਲੀ ਦੇ ਲਈ ਹੈ ਤੇ ਇੱਕ ਸੀਵੇਟ ਕੈਟ ਦੇ ਲਈ, ਦੋਨਾਂ ਦੇ ਲਈ ਜਿਹੜਾ ਹੈ ਉਹ ਸਪ੍ਰਿੰਕਲਰਸ ਦਾ ਇੰਤਜ਼ਾਮ ਕੀਤਾ ਗਿਆ ਹੈ। ਤੁਸੀਂ ਦੇਖੋ ਕਿ ਇਹਨੂੰ ਵੀ ਜਿਹੜਾ ਹੈ ਉਹ ਠੰਡਾ ਰੱਖਿਆ ਜਾਂਦਾ ਹੈ ਪਾਣੀ ਦੇ ਨਾਲ, ਤਾਂ ਜੋ ਜਿਹੜੇ ਇੱਥੇ ਜਾਨਵਰ ਨੇ ਜਾਂ ਜਿਹੜੀ ਵੀ ਸਪੀਸ਼ੀਜ਼ ਹੈ ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਗਰਮੀ ਨਾ ਲੱਗੇ, ਕਿਉਂਕਿ ਕਾਰਨ ਇਹ ਹੈ ਕਿ ਅਲੱਗ-ਅਲੱਗ ਸਪੀਸੀਜ਼ ਅਲੱਗ-ਅਲੱਗ ਜਿਹੜੀ ਰੀਜਨਸ ਤੋਂ ਆਉਂਦੀਆਂ ਨੇ, ਹਰ ਕਿਸੇ ਦੀ ਜਿਹੜੀ ਬਾਡੀ ਟਾਈਪ ਹੈ ਜਾਂ ਕਹੀਏ ਕਿ ਉਹਨਾਂ ਨੂੰ ਅਲੱਗ ਤਰੀਕੇ ਦੇ ਨਾਲ ਇਨਵਾਇਰਨਮੈਂਟ ਦੇ ਵਿੱਚ ਉਹ ਰਹੇ ਨੇ, ਤੇ ਹੁਣ ਇੱਥੇ ਆ ਕੇ ਜੇਕਰ ਉਹਨਾਂ ਨੂੰ ਗਰਮੀ ਲੱਗਦੀ ਹੈ ਤੇ ਉਹ ਪੂਰਾ ਵਿਵਸਥਾ ਬਣਾਈ ਜਾਂਦੀ ਹੈ। ਇਸੀ ਕਰਕੇ ਸਪ੍ਰਿੰਕਲਰਸ ਤੇ ਅਲੱਗ-ਅਲੱਗ ਥਾਂ ਤੇ ਸਵਿਮਿੰਗ ਪੂਲ ਬਣਾਏ ਜਾਂਦੇ ਨੇ ਤਾਂ ਜੋ ਇਹਨਾਂ ਨੂੰ ਗਰਮੀ ਨਾ ਲੱਗਣ। ਜਿੱਥੇ ਇੱਕ ਪਾਸੇ ਅਸੀਂ ਦੇਖਿਆ ਕਿ ਕਿਵੇਂ ਜਾਨਵਰਾਂ ਨੂੰ ਰਾਹਤ ਦਿੱਤੀ ਜਾ ਰਹੀ ਹੈ ਇਸ ਗਰਮੀ ਤੋਂ, ਉੱਥੇ ਹੀ ਜੇਕਰ ਪੰਛੀਆਂ ਦੀ ਗੱਲ ਕਰੀਏ ਔਰ ਖਾਸ ਕਰ ਇਸ ਵੇਲੇ ਜਿਸ ਏਰੀਆ ਦੇ ਵਿੱਚ ਅਸੀਂ ਹੈ, ਇਹ ਏਵਰੀ ਹੈ, ਸੋ ਇਸ ਇੰਡੀਆ ਦੀ ਸਭ ਤੋਂ ਲੰਬੀ ਆਈਵਰੀ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਤਰੀਕੇ ਦੀ ਬਰਡ ਸਪੀਸੀਜ਼ ਹੈ ਤੇ ਉਹਨਾਂ ਦੇ ਲਈ ਖਾਸ ਇੰਤਜ਼ਾਮ ਕੀਤੇ ਗਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਰੋਜ਼ੀ ਪੈਲਿਸਨ ਦਿਖਾਉਂਦੇ, ਜਿਹਨੂੰ ਪੰਜਾਬੀ ਦੇ ਵਿੱਚ ਜੇ ਅਸੀਂ ਕਹੀਏ ਤੇ ਹਵਾ ਸੀਲ ਕਿਹਾ ਜਾਂਦਾ ਹੈ, ਤੇ ਉਹ ਉਹਨਾਂ ਨੂੰ ਉਹਨਾਂ ਵਾਸਤੇ ਪ੍ਰਬੰਧ ਇੱਥੇ ਕੀਤੇ ਗਏ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਗ੍ਰੀਨ ਜਿਹੜਾ ਉੱਤੇ ਛੱਤ ਹੈ ਉਸ ਦੇ ਨੀਚੇ ਰੱਖਿਆ ਗਿਆ, ਲੇਕਿਨ ਇੱਥੇ ਆਰਟੀਫਿਸ਼ੀਅਲ ਬਾਰਿਸ਼ ਦੀ ਵਿਵਸਥਾ ਹੈ। ਜਿਵੇਂ ਤੁਸੀਂ ਦੇਖ ਵੀ ਸਕਦੇ ਹੋ ਕਿ ਉੱਤੋਂ ਤੁਹਾਨੂੰ ਪਾਣੀ ਨਜ਼ਰ ਆ ਰਿਹਾ ਹੋਣਾ। ਕੈਮਰਾ ਪਰਸਨ ਨੂੰ ਇੱਕ ਵਾਰ ਕਵਾਂਗੀ ਕਿ ਇੱਥੇ ਆਣ ਤੇ ਦਿਖਾਣ ਕਿ ਕਿਸ ਤਰੀਕੇ ਨਾਲ ਆਰਟੀਫਿਸ਼ੀਅਲ ਰੇਨ ਇੱਥੇ ਹੋ ਰਹੀ ਹੈ। ਆਪਾਂ ਦੇਖ ਸਕਦੇ ਹਾਂ, ਹਾਲਾਂਕਿ ਬਾਰਿਸ਼ ਬਾਹਰ ਤਾਂ ਨਹੀਂ ਹੋ ਰਹੀ, ਲੇਕਿਨ ਇੱਥੇ ਜ਼ਰੂਰ ਨਜ਼ਰ ਆ ਸਕਦੀ ਹੈ ਕਿ ਇਹਨਾਂ ਵਾਸਤੇ ਖਾਸ ਕਰ ਜਿਹੜੇ ਇੱਥੇ ਹਵਾਸੀਨ ਹੈ, ਇਹਨਾਂ ਨੂੰ ਠੰਡਕ ਦੇਣ ਵਾਸਤੇ ਇੱਥੇ ਆਰਟੀਫਿਸ਼ੀਅਲ ਰੇਨ ਕੀਤੀ ਜਾਂਦੀ ਹੈ। ਹਰ ਥੋੜੀ ਥੋੜੀ ਦੇਰ ਬਾਅਦ ਇਸ ਪ੍ਰੋਸੈਸ ਨੂੰ ਰਿਪੀਟ ਕੀਤਾ ਜਾਂਦਾ ਹੈ ਤਾਂ ਜੋ ਇਹਨਾਂ ਨੂੰ ਠੰਡਕ ਮਿਲ ਸਕੇ। ਤੇ ਤੁਸੀਂ ਦੇਖੋ ਕਿ ਕਿਵੇਂ ਜਿਹੜੇ ਪੈਲਿਸਿਨ ਹੈ ਖੜੇ ਹੋ ਗਏ ਨੇ, ਅਤੇ ਜਿਵੇਂ ਅਸੀਂ ਆਪਣੇ ਆਪ ਨੂੰ ਬਾਰਿਸ਼ ਤੋਂ ਬਚਾਉਂਦੇ ਹਾਂ, ਇਹ ਵੀ ਆਪਣੇ ਆਪ ਨੂੰ ਬਾਰਿਸ਼ ਤੋਂ ਬਚਾਉਂਦੇ ਹੋਏ ਨਜ਼ਰ, ਲੇਕਿਨ ਇਹਨਾਂ ਨੂੰ ਇੱਕ ਰਿਲੀਫ ਮਿਲ ਰਿਹਾ ਹੈ, ਠੰਡਕ ਮਿਲ ਰਹੀ ਹੈ ਇਸ ਗਰਮੀ ਭਰੇ ਮੌਸਮ ਤੋਂ, ਜਿੱਥੇ ਕਿ ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਚੱਲ ਰਿਹਾ, ਉੱਥੇ ਆਪਣੇ ਆਪ ਨੂੰ ਇਸ ਪ੍ਰੋਸੈਸ ਦੇ ਨਾਲ ਇਹ ਠੰਡਾ ਰੱਖ ਰਹੇ ਨੇ। ਇਹਨਾਂ ਦਾ ਰੱਖ ਰਖਾਵ ਕੀਤਾ ਜਾਂਦਾ, ਇਹਨਾਂ ਦੀ ਡਾਈਟ ਦੇ ਵਿੱਚ ਫਰੂਟਸ ਰੱਖੇ ਜਾਂਦੇ ਹੈ, ਵੈਜੀਟੇਬਲਸ ਰੱਖੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਜਿਵੇਂ ਅਸੀਂ ਗਲੂਕੋਨ ਡੀ ਵਗੈਰਾ ਪੀਂਦੇ, ਇਹਨਾਂ ਨੂੰ ਵੀ ਉਹ ਦਿੱਤਾ ਜਾਂਦਾ ਤਾਂ ਜੋ ਇਹ ਆਪਣੇ ਆਪ ਨੂੰ ਗਰਮੀ ਤੋਂ ਬਚਾਇਆ ਜਾ ਸਕੇ। ਤੇ ਜਿਸ ਦੀ ਤਬੀਅਤ ਖਰਾਬ ਹੁੰਦੀ ਹੈ ਉਸ ਨੂੰ ਅਲੱਗ ਤੋਂ ਰੱਖਿਆ ਜਾਂਦਾ ਹੈ। ਜਿਹੜੇ ਦੇ ਇੱਥੇ ਛੱਤਬੀੜ ਜ਼ੂ ਦੇ ਵੈਟ ਹੈ, ਉਹ ਉਹਨਾਂ ਦਾ ਖਿਆਲ ਰੱਖਦੇ ਹੈ। ਹਰ ਇੱਕ ਜਿਹੜੀ ਸਪੀਸੀਜ਼ ਹੈ ਉਹਨਾਂ ਦਾ ਧਿਆਨ ਰੱਖਿਆ ਜਾਂਦਾ ਹੈ ਖਾਸ ਤੌਰ ਤੇ। ਤੇ ਦੇਖਣ ਨੂੰ ਜਿੰਨਾ ਸੋਹਣਾ ਇਹ ਨਜ਼ਾਰਾ ਲੱਗ ਰਿਹਾ ਹੈ, ਉਨੇ ਹੀ ਚੰਗੇ ਤਰੀਕੇ ਨਾਲ ਇਹਨਾਂ ਨੂੰ ਇਹਨਾਂ ਗਰਮੀਆਂ ਦੇ ਵਿੱਚ ਰੱਖਿਆ ਵੀ ਜਾ ਰਿਹਾ ਹੈ।
ਹੀਟ ਵੇਵ ਦੇ ਚਲਦੇ ਇੱਕ ਪਾਸੇ ਜਿੱਥੇ ਲੋਕ ਪਰੇਸ਼ਾਨ ਨੇ ਤੇ ਦੂਜੇ ਪਾਸੇ ਜਾਨਵਰਾਂ ਦੇ ਲਈ, ਪੰਛੀਆਂ ਦੇ ਲਈ ਖਾਸ ਇੰਤਜ਼ਾਮ ਕੀਤੇ ਗਏ ਹਨ ਛੱਤਬੀੜ ਜ਼ੂ ਦੇ ਵਿੱਚ। ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ, ਲੇਕਿਨ ਇਸ ਦੀ ਪ੍ਰੈਪਰੇਸ਼ਨਸ ਕਦ ਤੋਂ ਸ਼ੁਰੂ ਹੁੰਦੀਆਂ ਨੇ ਅ, ਤੇ ਕਿੰਨਾ ਕੀ ਜ਼ਿਆਦਾ ਇਸ ਤੇ ਖਰਚਾ ਆਉਂਦਾ ਹੈ, ਕਿ ਕੌਣ ਮੈਨੇਜ ਕਰਦੇ ਹੈ, ਸਾਰੀ ਗੱਲਾਂ ਬਾਤਾਂ ਅਸੀਂ ਕਰਾਂਗੇ। ਸਾਡੇ ਨਾਲ ਪੀਆਰਓ ਵਾਈਲਡ ਲਾਈਫ ਅਤੇ ਰੇਂਜ ਆਫੀਸਰ ਹਰਪਾਲ ਸਿੰਘ ਜੀ ਨੇ। ਹਰਪਾਲ ਸਿੰਘ ਜੀ, ਅ, ਜਿਵੇਂ ਅਸੀਂ ਅੰਦਰ ਦੇਖ ਕੇ ਵੀ ਆਏ, ਅ, ਬਹੁਤ ਵਧੀਆ ਅਸੀਂ ਕਹਿ ਸਕਦੇ ਇੰਤਜ਼ਾਮ ਕੀਤੇ ਗਏ ਨੇ। ਪ੍ਰੈਪਰੇਸ਼ਨ ਦੀ ਗੱਲ ਕਰੀਏ, ਕਦੋਂ ਤੋਂ ਸ਼ੁਰੂਆਤ ਹੁੰਦੀ ਹੈ ਤੇ ਅ, ਸਾਰੇ ਮੌਸਮਾਂ ਦੇ ਲਈ ਤੁਸੀਂ ਕਿਸ ਤਰੀਕੇ ਨਾਲ ਤਿਆਰੀ ਕਰਦੇ ਹੋ?
ਜੀ, ਅ, ਜਿਵੇਂ ਅਸੀਂ ਤੁਹਾਨੂੰ ਅੰਦਰ ਹੁਣੇ ਦਿਖਾ ਕੇ ਲਿਆਏ ਕਿ ਜੋ ਅਸੀਂ ਸਮਰ ਕੇਅਰ ਅਰੇਂਜਮੈਂਟਸ ਜੋ ਕੀਤੇ ਗਏ ਹੈ, ਇਹਦੀ ਜਿਹੜੀ ਪ੍ਰੈਪਰੇਸ਼ਨਸ ਹੈ ਉਹ ਜਿੱਦਾਂ ਹੀ ਬਸੰਤ ਰੁੱਤ ਅ, ਸ਼ੁਰੂ ਹੋ ਜਾਂਦੀ ਹੈ ਔਰ ਬਸੰਤ ਰੁੱਤ ਦੇ ਖਤਮ ਹੁੰਦੇ ਹੁੰਦੇ ਅਸੀਂ ਤਿਆਰੀਆਂ ਸ਼ੁਰੂ ਕਰ ਲਈਦੀਆਂ ਨੇ। ਔਰ ਜਿੱਦਾਂ ਹੀ ਵਿਸਾਖ ਜਿਹਨੂੰ ਕਹਿੰਦੇ ਆ ਆਪਾਂ ਕਿ ਬਸੰਤ ਰੁੱਤ ਦੇ ਵਿੱਚ ਹੀ ਜਦੋਂ ਅਖੀਰ ਖਤਮ ਹੋਣ ਵਾਲਾ ਤੇ ਉਸ ਉਸ ਟਾਈਮ ਅਸੀਂ ਇਹਦੀ ਜਿਹੜੀ ਆਪਣੀ ਸਾਡੀ ਤਿਆਰੀ ਮੁਕੰਮਲ ਕਰ ਲਈ ਜਾਂਦੀ ਹੈ, ਤਾਂ ਕਿ ਜੋ ਗਰਮੀ ਦੀ ਰੁੱਤ ਹੈ, ਕਿਉਂਕਿ ਉਹ ਬੜੀ ਡਾਈਸੀ ਹੈ, ਕਿਉਂਕਿ ਪਿਛਲੇ ਤਿੰਨ ਚਾਰ ਸਾਲਾਂ ਤੋਂ ਜਿਵੇਂ ਪੈਟਰਨ ਆਪਾਂ ਵੇਖਦੇ ਹਾਂ ਕਿ ਅਪ੍ਰੈਲ ਦੇ ਵਿੱਚ ਹੀ, ਅ, ਪਹਿਲਾਂ ਤਾਂ ਮਾਰਚ ਦੇ ਵਿੱਚ ਹੀ ਅਸੀਂ ਪੂਰੀ ਤਿਆਰੀ ਸਾਡੀ ਮੁਕੰਮਲ ਹੋ ਜਾਂਦੀ ਹੈ, ਕਿਉਂਕਿ ਮਾਰਚ ਦੇ ਅਖੀਰਲੇ ਹਫਤੇ ਤੋਂ ਅਸੀਂ ਸੋ ਸਮਝ ਲੈਂਦੇ ਹਾਂ ਕਿ ਹੁਣ ਗਰਮੀ ਪੂਰੀ ਸ਼ੁਰੂ ਹੋ ਜਾਏਗੀ ਜ਼ੋਰਾਂ ਸ਼ੋਰਾਂ ਨਾਲ, ਤਾਂ ਸਾਡੀ ਮਾਰਚ ਦੇ ਐਂਡ ਵਿੱਚ ਪੂਰੀ ਤਿਆਰੀ ਸ਼ੁਰੂ ਹੋ ਜਾਂਦੀ ਹੈ।
ਸਰ, ਡਾਈਟ ਦੀ ਗੱਲ ਕਰੀਏ, ਖਾਸ ਕਰ ਆਪਾਂ ਅੰਦਰ ਦੇਖ ਰਹੇ ਸੀ ਖੀਰੇ, ਵਾਟਰਮੈਲਨ, ਮਸਕਮੈਲਨ ਜਾਂ ਫਿਰ ਅ, ਜਿਹੜੀ ਹਰੀ ਸਬਜ਼ੀਆਂ ਹੈ, ਉਸ ਦਾ ਜ਼ਿਆਦਾ ਇਸਤੇਮਾਲ ਕੀਤਾ ਜਾਂਦਾ ਹੈ। ਪ੍ਰੈਪਰੇਸ਼ਨ ਕੌਣ ਕਰਦਾ ਇਸ ਦੀ ਸਰ, ਤੇ ਅ, ਜਿਹੜੇ ਹਰਬੀਵੋਰਸ ਨੇ, ਕਾਰਨੀਵੋਰਸ ਨੇ, ਉਹਨਾਂ ਦੇ ਲਈ ਡਾਈਟ ਪਲਾਨ ਕੀ ਰਹਿੰਦਾ ਹੈ ਸਾਰਿਆਂ ਦੇ ਲਈ?
ਦੇਖੋ, ਹਰ ਇੱਕ ਜਿਹੜਾ ਸੈਂਟਰਲ ਜ਼ੂ ਅਥਾਰਟੀ ਹੈ, ਭਾਰਤ ਸਰਕਾਰ ਦੇ ਇੱਕ ਅਥਾਰਟੀ ਹੈ, Ministry of Environment Forest Climate Change Ministry ਦੇ ਅੰਡਰ, ਉਹ ਬੇਸਿਕਲੀ ਇੱਕ ਸਟੈਚੂਰੀ ਗਾਈਡਲਾਈਨਸ ਉਹਨਾਂ ਵੱਲੋਂ ਆਉਂਦੀਆਂ ਨੇ, ਜਿਹੜੀਆਂ ਕਿ ਪੂਰੇ ਭਾਰਤ ਸਰਕਾਰ ਦੇ ਵਿੱਚ ਜਿੱਥੇ ਵੀ ਚਿੜੀਆ ਘਰ ਨੇ ਉਹਨਾਂ ਨੂੰ ਉਹਨਾਂ ਦੀ ਗਾਈਡਲਾਈਨਸ ਦੇ ਮੁਤਾਬਕ ਹੀ ਚੱਲਣਾ ਪੈਂਦਾ। ਸੋ ਉਹਦੇ ਵਿੱਚ ਹਰ ਇੱਕ ਵਿੰਗ ਲਈ ਵੱਖਰੇ ਪ੍ਰੋਟੋਕਾਲ ਨਿਰਧਾਰਤ ਨੇ। ਤਾਂ ਸਾਡੇ ਜਿਵੇਂ ਛੱਤਬੀੜ ਚਿੜੀਆ ਘਰ ਦੇ ਵਿੱਚ ਜੋ ਡਾਈਟ ਪਲਾਨ ਹੈ, ਉਹਦੇ ਪ੍ਰੋਪਰ ਇੱਕ ਡਾਈਟ ਚਾਰਟ ਬਣੇ ਹੋਏ ਨੇ ਅਤੇ ਜਿਹਨੂੰ ਸੁਪਰਵਾਈਜ਼ ਕਰਦੇ ਨੇ ਸੀਨੀਅਰ ਵੈਟਰਨਰੀ ਆਫੀਸਰ ਸਾਡੇ, ਔਰ ਰੇਂਜ ਆਫੀਸਰ ਫੀਡ ਸਟੋਰ ਦੇ ਜਿਹੜੇ ਪ੍ਰੋਕਿਉਰਮੈਂਟ ਇੰਚਾਰਜ ਹੁੰਦੇ ਨੇ, ਉਹ ਉਹਨਾਂ ਦੀ ਕੁਆਂਟਿਟੀ ਚੈੱਕ ਕਰਦੇ ਨੇ। ਕੁਆਲਿਟੀ ਬਾਰੇ ਜੋ ਹੈ ਸਾਡੇ ਜ਼ੂ ਦੇ ਵਿੱਚ ਜਿਹੜੇ ਸੀਨੀਅਰ ਵੈਟਰਨਰੀ ਆਫੀਸਰ ਨੇ ਉਹ ਪ੍ਰੋਟੋਕਾਲ ਮੁਤਾਬਕ ਚੈੱਕ ਚੈੱਕ ਕਰਦੇ ਨੇ। ਔਰ ਜਿਵੇਂ ਸੀਜ਼ਨਲ ਵੇਰੀਏਸ਼ਨ ਆਉਂਦੀ ਹੈ, ਕਲਾਈਮੇਟ ਦੇ ਵਿੱਚ ਵੇਰੀਏਸ਼ਨ ਆਉਂਦੀ ਹੈ, ਜਿਵੇਂ ਕਿ ਤੁਹਾਨੂੰ ਦੱਸਿਆ ਵੀ ਦਿਖਾਇਆ ਵੀ ਗਿਆ, ਖੀਰੇ ਹੋ ਗਏ, ਵਾਟਰਮੈਲਨ ਹੋ ਗਿਆ, ਖਰਬੂਜ਼ੇ ਹੋ ਗਏ, ਇਹ ਚੀਜ਼ਾਂ ਜੋ ਰੈਗੂਲਰ ਡਾਈਟ ਚੱਲ ਰਹੀ ਹੈ ਉਹਦੇ ਵਿੱਚ ਰਿਪਲੇਸ ਕਰ ਦਿੱਤਾ ਜਾਂਦਾ। ਫੋਰ ਐਗਜ਼ਾਮਪਲ, ਜਿਵੇਂ ਕੇਲੇ ਦੀ ਜਿਹੜੀ ਬਹੁਤਾਤ ਹੈ, ਜਾਨਵਰ ਨੂੰ ਕੇਲਾ ਪਾਇਆ ਜਾਂਦਾ, ਕੇਲੇ ਨੂੰ ਪਪੀਤੇ ਦੇ ਵਿੱਚ ਅਸੀਂ ਤਬਦੀਲ ਕਰ ਦਿੰਦੇ ਹਾਂ। ਔਰ ਜਿਵੇਂ ਪੱਤਾ ਗੋਭੀ ਹੈ ਜਾਂ ਕੁਛ ਹਰੇ ਪੱਤੇਦਾਰ ਸਬਜ਼ੀਆਂ ਨੇ, ਪਾਲਕ ਵਗੈਰਾ, ਉਹਨੂੰ ਅਸੀਂ ਇਹਦੇ ਨਾਲ ਜਿਹੜੇ ਦੂਸਰੇ ਠੰਡੇ ਪੱਤੇ ਵਾਲੀ ਸਬਜ਼ੀਆਂ ਉਹਦੇ ਵਿੱਚ ਕਨਵਰਟ ਕਰ ਦਿੱਤਾ ਜਾਂਦਾ, ਜਿਵੇਂ ਪੱਤਾ ਗੋਭੀ 'ਚ ਕਨਵਰਟ ਕਰ ਦਿੱਤਾ ਜਾਂਦਾ ਪਾਲਕ ਨੂੰ। ਇਹ ਡਾਕਟਰ ਜੋ ਸਾਡੇ ਸੀਨੀਅਰ ਵੈਟਰਨਰੀ ਆਫੀਸਰ ਨੇ ਉਹ ਰਿਕਮੈਂਡ ਕਰਕੇ ਦਿੰਦੇ ਆ, ਤਾਂ ਫਿਰ ਉਸ ਹਿਸਾਬ ਨਾਲ ਇਹ ਸਾਰੇ ਜਿਹੜੀ ਹੈ ਨਾ ਉਸ ਤਰ੍ਹਾਂ ਦਾ ਹੀ ਪ੍ਰੋਕਿਉਰਮੈਂਟ ਹੋਣ ਲੱਗ ਜਾਂਦੀ ਹੈ।
ਸਰ, ਪਾਣੀ ਜਿਹੜਾ ਹੈ ਉੱਥੇ ਸਵਿਮਿੰਗ ਪੂਲ ਬਣੇ ਹੋਏ ਨੇ ਅ, ਜਾਨਵਰਾਂ ਦੇ ਲਈ, ਇਸ ਤੋਂ ਇਲਾਵਾ ਸਪ੍ਰਿੰਕਲਸ ਵੀ ਚੱਲ ਰਹੇ ਨੇ, ਉਹ ਪਾਣੀ ਕਿੰਨੀ ਦੇਰ ਬਾਅਦ ਸਰ ਸਾਫ਼ ਕਰਦੇ ਰਹਿੰਦੇ ਨੇ?
ਪੌਂਡ, ਹਾਂਜੀ ਜੀ।
ਕਿਉਂਕਿ ਜਾਨਵਰ ਹੈ ਉਸ ਦੇ ਅੰਦਰ ਜਾਣਗੇ ਤੇ ਇਸ ਕਰਕੇ ਸਾਫ਼ ਕਿੰਨੀ ਦੇਰ?
ਜਿਹੜੇ ਸਾਡੇ ਜਿੰਨੇ ਵੀ ਜਾਨਵਰ ਨੇ, ਜਾਂ ਭਾਵੇਂ ਹਰਬੀਵੋਰਸ ਨੇ, ਭਾਵੇਂ ਕਾਰਨੀਵੋਰਸ ਨੇ, ਭਾਵੇਂ ਓਮਨੀਵੋਰਸ ਨੇ, ਉਹਨਾਂ ਦੇ ਜਿਹੜੇ ਬਾੜੇ ਨੇ, ਜਿਨ੍ਹਾਂ ਨੂੰ ਐਗਜ਼ੀਬਿਟ ਕਹਿੰਦੇ ਆ, ਉਹਦੇ ਵਿੱਚ ਪਾਣੀ ਦੇ ਤਲਾਬ ਦੀ ਉਸ ਜਾਨਵਰ ਦੇ ਸਾਈਜ਼ ਦੇ ਮੁਤਾਬਕ ਪਾਣੀ ਦੇ ਤਲਾਬ ਦੀ, ਜਿਹਨੂੰ ਪੌਂਡ ਕਿਹਾ ਜਾਂਦਾ, ਉਹਦੀ ਸਮਰੱਥਾ ਹੈ। ਅਤੇ ਉਹਦੇ ਵਿੱਚ ਜਿਹੜੇ ਸਾਡੇ ਪ੍ਰੋਟੋਕਾਲ ਦੇ ਮੁਤਾਬਕ ਵੀਕਲੀ ਹਰ ਇੱਕ ਪੌਂਡ ਇੱਕ ਵਾਰੀ ਸਾਫ਼ ਹੋ ਕੇ ਉਹਦੀ ਅੰਦਰ ਫਿਰ ਡਿਸਇਨਫੈਕਟੈਂਟ ਲੇਅਰ, ਜਿਹੜੀ ਤੁਸੀਂ ਸਫੇਦ ਕਲਰ ਦੀ ਦੇਖੀ ਹੈ, ਉਹਦੀ ਪੌਂਡ ਦੀ ਡਿਸਇਨਫੈਕਸ਼ਨ ਕਰਕੇ ਫਿਰ ਉਹਨੂੰ ਰੀਫਿਲ ਕੀਤਾ ਜਾਂਦਾ ਹੈ। ਔਰ ਉਸ ਦੇ ਪਾਣੀ ਨੂੰ ਅਸੀਂ ਨਾਲ ਹੀ ਨਾਲ ਜਿਹੜਾ ਪੌਂਡ ਦੇ ਵਿੱਚ ਸਪਲਾਈ ਹੈ, ਅੱਜ ਕੱਲ੍ਹ ਜਿਵੇਂ ਐਕਸਟਰੀਮ ਵੈਦਰ ਹੈ, ਉਹਦੇ ਨਾਲ ਅਸੀਂ ਸਪ੍ਰਿੰਕਲਰ ਵੀ ਚਲਾਉਂਦੇ ਹਾਂ ਕਿ ਉਹ ਪਾਣੀ ਦਾ ਜਿਹੜਾ ਹੈ ਉਹਦੇ ਸਰਕੂਲੇਸ਼ਨ ਹੁੰਦੀ ਹੈ, ਪਾਣੀ ਸਪ੍ਰਿੰਕਲਰ ਵੀ ਹੁੰਦਾ ਤਾਂ ਕਿ ਉਹਦੇ ਆਲੇ ਦੁਆਲੇ ਦਾ ਜਿੱਥੇ ਸੌ ਫੁੱਟ ਤੋਂ ਲੈ ਕੇ ਚਾਲੀ ਫੁੱਟ ਤੋਂ ਲੈ ਕੇ ਸੌ ਫੁੱਟ ਦੇ ਰੇਡੀਅਸ ਦੇ ਵਿੱਚ ਉਹ ਸਪ੍ਰਿੰਕਲਰ ਹੁੰਦਾ, ਤਾਂ ਉੱਥੇ ਉਹ ਜਦੋਂ ਪਾਣੀ ਦੀ ਬੁਛਾਰ ਚੱਲਦੀ ਹੈ ਤਾਂ ਉੱਥੇ ਉਹ ਮਾਈਕਰੋ ਕਲਾਈਮੇਟ ਨੂੰ ਸੱਤ ਤੋਂ ਅੱਠ ਡਿਗਰੀ ਤੱਕ ਠੰਡਾ ਕਰ ਦਿੰਦਾ, ਜਿਸ ਨਾਲ ਕਿ ਜਾਨਵਰ ਬਹੁਤ ਜ਼ਿਆਦਾ ਕੰਫਰਟੇਬਲ ਮਹਿਸੂਸ ਹੁੰਦਾ ਕਰਦਾ। ਅਤੇ ਹਫ਼ਤੇ ਤੋਂ ਪਹਿਲਾਂ ਜੇਕਰ ਜਾਨਵਰ ਜ਼ਿਆਦਾ ਗੰਦਾ ਪਾਣੀ ਕਰ ਦਿੰਦਾ ਤਾਂ ਉਹ ਵੀ ਫਿਰ ਉਸ ਤੋਂ ਪਹਿਲਾਂ ਵੀ ਅਸੀਂ ਸਾਫ਼ ਕਰ ਦਿੰਦੇ ਹਾਂ।
ਸਰ, ਤੁਸੀਂ ਕਿਉਂਕਿ ਇਸ ਵਾਰੀ ਜਿਹੜਾ ਹੀਟ ਵੇਵ ਹੈ ਉਹ ਕਿਸੇ ਨੇ ਐਕਸਪੈਕਟ ਨਹੀਂ ਕੀਤਾ ਸੀ, ਇੱਥੇ ਤੱਕ ਕਿ ਜਿਹੜਾ ਮੌਸਮ ਵਿਭਾਗ ਹੈ ਉਹਨਾਂ ਦੀ ਵੀ ਸੰਭਾਵਨਾ ਨਹੀਂ ਸੀਗੀ ਇਸ ਮੌਸਮ ਦੀ, ਤੇ ਐਕਸਟਰਾ ਕੇਅਰ ਕਰਨੀ ਪਈ ਇਸ ਵਾਰ, ਕਿਉਂਕਿ ਤੁਸੀਂ ਪ੍ਰੈਪਰੇਸ਼ਨ ਭਲੇ ਹੀ ਪਹਿਲਾਂ ਕੀਤੀ ਤੇ ਐਕਸਟਰਾ ਕੇਅਰ ਕੀਤੀ ਸਰ ਹੀਟ ਵੇਵ ਦੀ?
ਹਾਂ, ਐਕਸਟਰਾ ਕੇਅਰ ਜੇ ਆਪਾਂ ਕਹੀਏ ਤਾਂ ਸਾਨੂੰ ਐਕਸਟਰਾ ਵਿਜੀਲੈਂਟ ਹੋਣਾ ਪੈਂਦਾ ਜੀ। ਪ੍ਰਬੰਧ ਸਾਡੇ ਕੋਲ ਪੂਰੇ ਹੁੰਦੇ ਨੇ, ਤਾਂ ਉਹ ਐਕਸਟਰਾ ਵਿਜੀਲੈਂਟ ਇਸ ਤਰੀਕੇ ਨਾਲ ਕਿ ਜਿਵੇਂ ਮੰਨ ਲਓ ਜੇਕਰ ਦਿਨੇ ਤਿੰਨ ਘੰਟੇ ਪਾਵਰ ਸਪਲਾਈ ਬੰਦ ਹੋ ਜਾਂਦੀ ਹੈ, ਤਾਂ ਪਾਵਰ ਸਪਲਾਈ ਬੰਦ ਹੋਣ ਦੇ ਨਾਲ ਜਿਹੜੇ ਕੁਛ ਅਸੀਂ ਐਕਸਟਰਨਲ ਸਪੋਰਟ ਸਿਸਟਮ ਜਾਨਵਰਾਂ ਨੂੰ ਦਿੱਤਾ ਹੋਇਆ, ਜਿਵੇਂ ਕਿ ਜਾਨਵਰਾਂ ਦੇ ਹਾਊਸਾਂ ਦੇ ਵਿੱਚ ਹੁਣੇ ਤੁਹਾਨੂੰ ਅਸੀਂ ਦਿਖਾ ਕੇ ਲਿਆਂਦਾ ਗਿਆ ਕਿ ਅੰਦਰ ਕੂਲਰ ਚੱਲ ਰਹੇ ਨੇ, ਪੱਖੇ ਚੱਲ ਰਹੇ ਨੇ ਔਰ ਵਾਟਰ ਸਪ੍ਰਿੰਕਲਰ ਸਿਸਟਮ ਚੱਲ ਰਿਹਾ, ਔਰ ਸਾਡਾ ਜਿਹੜਾ ਵਾਟਰ ਸਪਲਾਈ ਨੈਟਵਰਕ ਹੈ ਉਹ ਟਿਊਬਵੈੱਲ ਸਿਸਟਮ ਦੇ ਨਾਲ ਚੱਲਦਾ ਹੈ। ਤਾਂ ਜੇ ਤਿੰਨ ਚਾਰ ਘੰਟੇ ਫੋਰ ਐਗਜ਼ਾਮਪਲ ਪਾਵਰ ਸਪਲਾਈ ਬੰਦ ਹੋ ਜਾਂਦੀ ਹੈ ਤਾਂ ਸਾਡੇ ਕੋਲ ਆਪਣਾ ਜੈਨਸੈਟ ਸਿਸਟਮ ਹੈਗਾ, ਪਾਵਰ ਬੈਕਅਪ ਸਿਸਟਮ ਹੈ, ਤਾਂ ਐਕਸਟਰਾ ਵਿਜੀਲੈਂਟ ਹੋ ਕੇ ਅਸੀਂ ਉਹਨੂੰ ਮੇਨਟੇਨ ਕਰੀਦਾ ਤਾਂ ਕਿ ਜੇਕਰ ਅਸੀਂ ਜਿਵੇਂ ਰੂਟੀਨ ਦੇ ਵਿੱਚ ਜਿਵੇਂ ਗਰਮੀ ਪੈ ਰਹੀ ਹੈ, ਦੇਖੋ ਚੁਤਾਲੀ ਪੰਤਾਲੀ ਡਿਗਰੀ ਤੱਕ ਟੈਂਪਰੇਚਰ ਜਾਂਦਾ, ਹਰ ਸਾਲ ਜਾਂਦਾ, ਬਟ ਇਸ ਵਾਰ ਕਿਉਂਕਿ ਜ਼ਿਆਦਾ ਲੰਬਾ ਚਲਾ ਗਿਆ, ਤਾਂ ਜਿਵੇਂ ਅਸੀਂ ਹੁਣ ਦਿਨ ਵੀ ਜ਼ਿਆਦਾ ਗਰਮ ਨੇ, ਰਾਤਾਂ ਵੀ ਪਹਿਲਾਂ ਤੋਂ ਗਰਮ ਨੇ, ਤਾਂ ਅਸੀਂ ਜਿਹੜਾ ਪ੍ਰਬੰਧ ਪਹਿਲਾਂ ਜਿਵੇਂ ਐਕਸਟਰਾ ਸਪੋਰਟ ਸਿਸਟਮ, ਜਿਵੇਂ ਵਾਟਰ ਸਪ੍ਰਿੰਕਲਰ ਸਿਸਟਮ ਹੈ ਜਾਂ ਸਾਈਡਾਂ 'ਤੇ ਕਰਟਨਸ ਅਸੀਂ ਗਿੱਲੇ ਕਰਦੇ ਹਾਂ, ਜੇ ਉਹ ਅਸੀਂ ਪਹਿਲਾਂ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਬੰਦ ਕਰਦੇ ਸੀ, ਤਾਂ ਅਸੀਂ ਉਹਦੀ ਡਿਊਰੇਸ਼ਨ ਨੂੰ ਦਾ ਟਾਈਮ ਅਸੀਂ ਵਧਾ ਦਿੱਤਾ। ਉਹ ਅਸੀਂ ਹੁਣ ਸੁਬਹ ਦਸ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਕਰ ਦਿੱਤਾ ਹੋਇਆ। ਤਾਂ ਉਸ ਡਿਊਰੇਸ਼ਨ ਨਾਲ ਸਾਡਾ ਕਹਿ ਲਓ ਕਿ ਤਿੰਨ ਚਾਰ ਘੰਟੇ ਦੀ ਜਿਹੜੀ ਕਿ ਬੰਦਿਆਂ ਦੀ ਜੋ ਐਕਸਟਰਾ ਮੈਨੇਜਮੈਂਟ ਹੈ ਉਹ ਅਸੀਂ ਵਿੱਚ ਐਡ ਔਨ ਕਰ ਦਿੱਤੀ ਹੋਈ ਹੈ। ਐਕਸਟਰਾ ਵਿਜੀਲੈਂਟ ਹੋ ਕੇ ਇਸ ਜਿਹੜੀ ਐਨੀਮਲਸ ਨੂੰ ਐਕਸਟਰਾ ਸਪੋਰਟ ਅਸੀਂ ਦਿੰਦੇ ਹਾਂ ਸਿਸਟਮਸ ਦੇ ਨਾਲ, ਅਸੀਂ ਉਹਦੇ ਵਿੱਚ ਵਾਧਾ ਕੀਤਾ।
ਹੂੰ।
ਸਭ ਤੋਂ ਜ਼ਿਆਦਾ ਖਾਸ ਖਿਆਲ, ਕਿਉਂਕਿ ਕੁਝ ਅਜਿਹੇ ਜਾਨਵਰ ਪੰਛੀ ਨੇ ਜਿਹੜੇ ਕਿ ਅ, ਗਰਮੀ ਨਹੀਂ ਰੈਜ਼ਿਸਟ ਕਰ ਪਾਉਂਦੇ, ਹੈ ਨਾ? ਤੇ ਕਿਹੜੇ ਕਿਹੜੇ ਉਹ ਜਾਨਵਰ ਨੇ ਜਿਨ੍ਹਾਂ ਨੂੰ ਅ, ਜਿਹੜੇ ਅ, ਕਿਸੇ ਕਿਸੇ ਹੋਰ ਜ਼ੂ ਤੋਂ ਆਪਾਂ ਐਕਸਚੇਂਜ ਕੀਤੇ ਹੈ, ਜਿਨ੍ਹਾਂ ਦੀ ਐਕਸਟ੍ਰੀਮ ਵੈਦਰ ਕੰਡੀਸ਼ਨ ਦੇ ਵਿੱਚ ਉਹ ਰਹਿੰਦੇ ਹੈ, ਕਈ ਜਿਸ ਜਿਵੇਂ ਸਨੋ ਲੈਪਰਡ ਦੀ ਤੁਸੀਂ ਗੱਲ ਕਰ ਰਹੇ ਸੀ, ਤੇ ਉਹਨਾਂ ਵਾਸਤੇ ਕਿਵੇਂ ਵਿਵਸਥਾ ਕੀਤੀ ਜਾਂਦੀ ਹੈ ਸਰ?
ਅ, ਜਿਵੇਂ ਸਾਡੇ ਕੋਲ ਇਹੋ ਜਿਹਾ ਜਾਨਵਰ ਅ, ਜਿਵੇਂ ਹਿਮਾਲਿਅਨ ਭਾਲੂ ਹੈਗਾ, ਜਿਹਨੂੰ ਅਸੀਂ ਏਸ਼ੀਆਟਿਕ ਬਲੈਕ ਬੇਅਰ ਕਹਿੰਦੇ ਆ, ਉਹ ਜਿਵੇਂ ਹਾਈ ਐਲਟੀਟਿਊਡ ਦਾ ਜਾਨਵਰ ਹੈ, ਠੰਡੇ ਪ੍ਰਦੇਸ਼ 'ਚ ਰਹਿੰਦਾ ਹੈ, ਤਾਂ ਉਹਦੇ ਵਾਸਤੇ ਅਸੀਂ ਸੌ ਕਿਲੋ ਬਰਫ਼ ਦੋ ਵਾਰੀ ਮੁਹੱਈਆ ਕਰਵਾਉਂਦੇ ਹਾਂ, ਵੱਡੇ ਸਲੈਬ, ਅਤੇ ਨਾਲ ਕੂਲਰ ਦੇ ਨਾਲ ਸਾਹਮਣੇ ਬਰਫ਼ ਰੱਖ ਦਿੰਦੇ ਆ ਅਤੇ ਉਹਦੇ ਬਾਹਰ ਦੇ ਜਿਹੜਾ ਪਾਣੀ ਦਾ ਤਲਾਬ ਹੈ, ਉਹਦੇ ਵਿੱਚ ਵੀ ਬਰਫ਼ ਨਾਲ ਉਹਨੂੰ ਠੰਡਾ ਰੱਖੀਦਾ। ਅਤੇ ਇਸ ਪ੍ਰਕਾਰ ਉਹਨਾਂ ਨੂੰ ਅਸੀਂ ਫਿਰ ਦੂਜਾ ਅ, ਕਿ ਜਿਵੇਂ ਤੁਸੀਂ ਅੰਦਰ ਤੁਸੀਂ ਵੀ ਦੇਖਿਆ ਕਿ ਤੁਹਾਨੂੰ ਦਿਖਾਇਆ ਵੀ ਗਿਆ ਕਿ ਜਿਹੜਾ ਜਾਨਵਰ ਦਾ ਬਾਹਰ ਐਗਜ਼ੀਬਿਟ ਹੈ, ਬਾੜ ਹੈ, ਉਹਦੇ ਵਿੱਚ ਜਿਹੜਾ ਪਿੱਛੇ ਉਹਦਾ ਘਰ ਘਰ ਹੈ, ਹਾਊਸ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਜਿਹੜਾ ਗੇਟ ਹੈ ਅਸੀਂ ਉਹਨੂੰ ਖੁੱਲ੍ਹਾ ਰੱਖਦੇ ਹਾਂ, ਤਾਂ ਕਿ ਜੇਕਰ ਜਾਨਵਰ ਬਾਹਰ ਜ਼ਿਆਦਾ ਗਰਮੀ ਮਹਿਸੂਸ ਕਰੇ ਤਾਂ ਉਹ ਅੰਦਰ ਹਾਊਸ ਦੇ ਵਿੱਚ ਜਿੱਥੇ ਕੂਲਰ ਪੱਖੇ ਚੱਲ ਰਹੇ ਨੇ ਉੱਥੇ ਜਾ ਸਕਦਾ। ਇਹੋ ਜਿਹੇ ਪ੍ਰਬੰਧ ਉਹਨਾਂ ਵਾਸਤੇ ਕਰਦੇ ਆ।
ਏਸੀ ਵੀ ਰੱਖੇ ਹੋਏ ਨੇ।
ਅਤੇ ਇਸੇ ਪ੍ਰਕਾਰ ਅਸੀਂ ਅ, ਜਿਹੜੇ ਕੋਈ ਪੰਛੀ ਨੇ, ਪੰਛੀਆਂ ਨੂੰ ਵੀ ਇਸੇ ਪ੍ਰਕਾਰ ਐਗਰੋਨੈਟ ਸ਼ੇਡ ਦੇ ਥੱਲੇ ਵਾਟਰ ਸਪ੍ਰਿੰਕਲਰ ਚੱਲ ਰਿਹਾ ਅਤੇ ਉਹਨਾਂ ਨੂੰ ਜਿਹੜੇ ਪਾ ਪੀਣ ਵਾਲਾ ਪਾਣੀ ਆ ਉਹਦੇ ਵਿੱਚ ਗਲੂਕੋਨ ਡੀ ਦਿੱਤਾ ਜਾਂਦਾ ਹੈ।
ਹੂੰ
ਅਤੇ ਕੁਛ ਪੰਛੀ ਜਿਹੜੇ ਜ਼ਿਆਦਾ ਡੈਲੀਕੇਟ ਨੇ ਜਾਂ ਛੋਟੇ ਹਿਰਨ ਪ੍ਰਜਾਤੀ ਜ਼ਿਆਦਾ ਡੈਲੀਕੇਟ ਹੈ, ਉਹਨਾਂ ਨੂੰ ਪੀਣ ਵਾਲੇ ਪਾਣੀ ਦੇ ਵਿੱਚ ਹੀਟ ਸਟ੍ਰੋਕ ਤੋਂ ਬਚਾਉਣ ਲਈ ਸਾਡੇ ਵੈਟਰਨਰੀ ਅਫਸਰ ਸਪੈਸ਼ਲ ਸਪਲੀਮੈਂਟ ਸਿਰਪ ਵੀ ਪਾਉਂਦੇ ਨੇ, ਤਾਂ ਕਿ ਜਦੋਂ ਉਹ ਪੀਂਦੇ ਨੇ ਤਾਂ ਉਹਨਾਂ ਨੂੰ ਇੱਕ ਹੀਟ ਪ੍ਰੋਟੈਕਸ਼ਨ ਮਿਲਦੀ ਹੈ, ਤਾਂ ਕਿ ਹੀਟ ਸਟ੍ਰੋਕ ਤੋਂ ਉਹਨਾਂ ਦਾ ਬਚਾਅ ਹੋ ਸਕੇ।
ਹੂੰ ਠੀਕ ਹੈ, ਬਿਲਕੁਲ। ਤੇ ਅ, ਬਹੁਤ ਜ਼ਿਆਦਾ ਵਿਵਸਥਾ ਜਿਹੜੀ ਹੈ ਕੀਤੀ ਗਈ ਹੈ ਤੇ ਧਿਆਨ ਰੱਖਿਆ ਗਿਆ ਹੈ, ਕਿਉਂਕਿ ਜਿਵੇਂ ਇਨਸਾਨਾਂ ਦੀ ਜਾਨਾਂ ਕੀਮਤਾਂ ਨੇ ਤੇ ਉਸੇ ਤਰੀਕੇ ਨਾਲ ਜਾਨਵਰਾਂ ਪੰਛੀਆਂ ਦੀ ਵੀ ਜਾਨਾਂ ਦੀ ਉਨੀ ਹੀ ਕੀਮਤ ਹੈ। ਇਸ ਕਰਕੇ ਹੀਟ ਸਟ੍ਰੋਕ ਤੋਂ, ਹੀਟ ਵੇਵ ਤੋਂ ਬਚਾਉਣ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਖਾਸ ਕਰ ਜਿਹੜੇ ਹਿਮਾਲਿਅਨ ਤੋਂ ਲਾਏ ਗਏ ਜਾਨਵਰ ਨੇ, ਉਹਨਾਂ ਦਾ ਵੀ ਖਾਸ ਖਿਆਲ ਰੱਖਿਆ ਜਾਂਦਾ ਹੈ। ਤੇ ਕਿਸ ਤਰੀਕੇ ਨਾਲ ਸਫਾਈ ਵਿਵਸਥਾ ਹੁੰਦੀ ਹੈ, ਕਿ ਪਾਣੀ ਦਾ ਕਿੰਨੀ ਵਾਰ ਚੇਂਜ ਹੁੰਦਾ ਹੈ, ਡਾਇਟ ਮੇਨਟੇਨ ਕਰਨ ਦੇ ਲਈ ਵੀ ਇੱਥੇ ਜਿਹੜੇ ਵੈਟਨਰੀ ਡਾਕਟਰਸ ਨੇ ਉਹ ਵੀ ਪੂਰਾ ਧਿਆਨ ਰੱਖਦੇ ਹੈ, ਕਿਸ ਜਾਨਵਰ ਨੂੰ, ਕਿਸ ਪੰਛੀ ਨੂੰ ਕੀ ਖਿਲਾਣਾ ਹੈ, ਕੀ ਦੇਣਾ ਇਸ ਗਰਮੀ ਦੇ ਮੌਸਮ ਦੇ ਵਿੱਚ, ਯਾਨੀ ਕਿ ਪੂਰਾ ਇੰਤਜ਼ਾਮ।